ਬਈ ਉਹ ਬਾਈ ਵੀਡੀਓ ਪਾਈ ਜਾਂਦਾ ਕਿ ਮੇਰੇ ਪੈਸੇ ਮਾਰ ਲੈ, ਸੱਠ ਹਜ਼ਾਰ ਰੁਪਈਆ ਮਾਰ ਲਿਆ, ਇਉਂ ਕਰ ਲਿਆ ਤੇ ਜਿਉਂ ਕਰ ਲਿਆ। ਦੋ ਚਾਂਸ ਮੈਂ ਪਹਿਲਾਂ ਦਿੱਤੇ, ਹੁਣ ਤੀਜਾ ਚਾਂਸ ਹੋ ਗਿਆ। ਤੀਜੀ ਵਾਰੀ ਜਦੋਂ ਹੁਣ ਬਾਈ ਨੇ ਵੀਡੀਓ ਪਾਈ ਤਾਂ ਮੈਨੂੰ ਮਜਬੂਰਨ ਤੌਰ ਤੇ ਵੀਡੀਓ ਤਿੰਨ ਸਾਲ ਬਾਅਦ ਪਾਉਣੀ ਪਈ। ਮੈਂ ਕਹਿੰਦਾ ਵੀ ਮੇਰਾ ਜਿਹੜਾ ਸੱਠ ਹਜ਼ਾਰ ਰੁਪਈਆ ਮਾਰ ਲਿਆ, ਐਉਂ ਕਰਤੀ ਤੇ ਸ਼ਰਾਬ ਪੀ ਕੇ ਟਰੈਕਟਰ ਚਲਾਇਆ। ਜ਼ਿਮੀਂਦਾਰ ਬੰਦੇ ਆ, ਆਪਾਂ ਨੂੰ ਪਤਾ ਟਰੈਕਟਰ ਕਿੱਦਾਂ ਚੱਲਦੇ, ਕੀ ਕਰਨਾ ਕੀ ਨਹੀਂ ਕਰਨਾ। ਤੇ ਜਦੋਂ ਟਰੈਕਟਰ ਚਲਾਇਆ ਤੇ ਉਹਦੇ ਉਹਨੇ ਭੰਨ ਦਿੱਤਾ ਗੇਅਰ ਬਾਕਸ। ਇਹਦਾ ਪੈਸੇ ਸੱਠ ਹਜ਼ਾਰ ਥੋੜ੍ਹੀ ਮਾਰਨਾ ਸੀਗਾ। ਜੇ ਹੁਣ ਇਹਦਾ ਸੱਠ ਹਜ਼ਾਰ ਕਹਿੰਦਾ ਮੇਰਾ ਪੈਸੇ ਮਾਰੇ ਆ, ਮੈਂ ਉਹਦਾ ਸੱਠ ਦੀ ਬਜਾਏ ਇੱਕ ਸੌ ਵੀਹ, ਇੱਕ ਲੱਖ ਵੀਹ ਹਜ਼ਾਰ ਰੁਪਈਆ ਜਿਹੜੇ ਗੁਰਦੁਆਰੇ ਡੋਰੀਆਂ ਬੰਨੀਆਂ ਨੇ, ਟਰੈਕਟਰ ਉੱਥੇ ਪ੍ਰਸ਼ਾਦ ਵੀ ਚੜਾਇਆ, ਉੱਥੋਂ ਟਰੈਕਟਰ ਲਿਆ। ਮੇਰੇ ਪੰਜ ਬੰਦੇ ਮੇਰੇ ਜਾਣਗੇ, ਪੰਜ ਬੰਦੇ ਇਹਦੇ ਆ ਜਾਣ, ਉੱਥੋਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਚੱਕ ਕੇ ਲੈ ਜਾਵੇ, ਆਪਾਂ ਨੂੰ ਕੋਈ ਮਾਈਂਡ ਨਹੀਂ ਹੈਗਾ। ਤੇ ਬਾਕੀ ਗੱਲ ਇਹ ਵੀ ਆਪਾਂ ਕੋਈ ਹੇਰਾਫੇਰੀ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ।
ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਪਹਿਲੇ ਤੇ ਨਿਕਲ ਨਹੀਂ ਹੋਇਆ ਬਾਹਰ, ਅਸੀਂ ਵੀ ਧਾਨ ਦੇਖਣ ਲੱਗ ਗਏ, ਕੱਲ ਨੂੰ ਵਢਾਉਣੀ ਜੀਰੀ ਆਪਾਂ ਨੇ।
ਹੂੰ ਹੂੰ
ਮੈਂ ਤਾਂ ਪਹਿਲਾਂ ਤਾਂ ਇੱਥੇ ਹੀ ਬੈਠਾ ਜੀ ਰੱਖੀ
ਗੈਸ ਹੋ ਗਈ।
ਗੈਸ ਵੀ ਬੱਛੀ ਦਿੱਤੀ ਇਹਨੇ।
ਅੱਛਾ, ਵਧਾਈਆਂ ਹੋ ਗਈਆਂ ਭਾਈ ਫਿਰ ਤਾਂ।
ਹੋਰ ਗਰਮੀ ਬਹੁਤ ਆ ਬਾਈ।
ਛੋਟੀ ਜਿਹੀ ਕਾ ਛੋਟੀ ਜਿਹੀ ਗੈਂ ਜਿਹੜੀ, ਛੋਟੀ ਜਿਹੀ ਜਿਹੜੀ ਆਲਟੋ
ਹੈਂ ਹਾਂ ਹਾਂ, ਛੋਟੀ ਆਲਟੋ ਆਲਟੋ ਆਲਟੋ
ਆ ਬੱਚੀ ਹੈ।
ਬੱਛੀ ਵਾ ਵੀ ਡੱਬੀ।
ਹੂੰ
ਹਾਂ, ਬੱਛੀ ਕੰਮ ਦੀ ਆ। ਮੈਂ ਤਾਂ ਦੁਪਹਿਰ ਦਾ ਉਰੀ ਅੱਜ ਰਾਖੀ ਉਹ ਬੈਠਾ ਉਹਨਾਂ ਅੱਠ ਕੱਖ ਦੇ ਆ ਖੜੀ ਹੈ ਔਰ ਰਾਂਝਾ ਅੰਦਰ ਬੈਠਾ ਦੂਗਾ।
ਹੂੰ
ਇੱਕ ਗੱਲ ਦੇਖਿਆ, ਬੱਚੀ ਸਭ ਤੋਂ ਜ਼ਿਆਦਾ ਚਲਾਕ ਹੁੰਦੀ ਹੈ, ਜਦੋਂ ਥੋੜੀ ਖੜੀ ਹੋਣ ਲੱਗੀ ਦੇਖ ਲੈ।
ਹੂੰ
ਗਰਮੀ ਬਹੁਤ ਆ, ਪੰਜ ਚਾਰ ਦਿਨ ਪਹਿਲਾਂ ਹੀ ਸੂਪੇ ਡੰਗਰ, ਗਰਮੀ ਬਹੁਤ ਹੈ, ਦੋ ਤਿੰਨ ਦਿਨ ਹੋ ਗਏ ਹੁਣ ਹਨਾ, ਬਹੁਤ ਗਰਮੀ ਆ ਜਿੰਨੀ ਕਹਦੇ।
ਗਰਮੀ ਦਾ ਅੱਜ ਅੱਜ ਹੀ ਬਹੁਤ
ਕਹਿੰਦੇ ਮੀਂਹ ਦੱਸਿਆ ਪਿਆ ਪਹਿਲੀ ਦੇ ਪਹਿਲੀ ਪੂਰੀ ਨੂੰ ਹੈ,
ਪਏ, ਪਤਾ ਨਹੀਂ ਹੋ ਵੀ ਸਕਦਾ, ਕਿਆ ਪਤਾ ਹੁਣ।
ਹੋ ਸਕਦਾ ਨਾ।
ਹੂੰ ਆਹ
ਆ ਬਾਹਰ ਬੰਨਿਆ ਹੋਇਆ ਰਾਂਝਾ, ਇਹ ਬਾਹਰ ਬੰਨਿਆ ਹੋਇਆ ਉੱਥੇ, ਹੁਣ ਉਹ ਥੋੜੀ ਤੰਗ ਕਰਦੇ ਇੱਕ ਦੂਏ ਨੂੰ, ਟੱਕਰ ਮਾਰਦਾ ਵਾ ਇਹ।
ਹੂੰ
ਹੋਰ ਇੱਕ ਐਡਾ ਮੱਖੀ ਬਹੁਤ ਹੋ ਜਾਂਦੀ ਆ, ਮੱਖ ਥੋੜਾ ਮੋਟਾ ਮੋਟਾ ਜਿਹਾ ਉਹ ਬਹੁਤ ਹੋ ਜਾਂਦਾ। ਪਹਿਲਾਂ ਸਪਰੇਅ ਕਰਾ ਕੇ ਆਇਆ ਸੱਜ ਰਹੀ ਤੇਲੇ ਦੀ, ਤੇਲਾ ਪੈ ਗਿਆ ਨਾ ਜੀਰੀ ਨੂੰ ਬਹੁਤ।
ਹੂੰ ਹਾਂ
ਮੈਂ ਕਿਹਾ ਜਿਹੜੀ ਹੁਣ ਹਰੀ ਆ ਉਹਦੇ ਪਰ ਕਰਾ ਦਈਏ ਸਪਰੇਅ। ਉੱਧਰ ਤਾਂ ਮੰਡਮਾ ਕੱਲ ਕਰਤੀ ਸੀ, ਇੱਧਰ ਆ ਪਿੰਡ ਰਹਿੰਦੀ ਅੱਜ ਕਰੀ ਐ।
ਅੱਛਾ,
ਪਾਣੀ ਲਾਉਂਗੇ ਦੇਖ ਕੇ, ਗੰਨਾ ਵੀ ਪਾਣੀ ਮੰਗਦਾ। ਖਬਰੇ ਮੀਂਹ ਪੈ ਜਾਣਾ ਪਹਿਲੀ ਸਹੀ, ਕਹਿੰਦੇ ਮੀਂਹ ਪਊਗਾ, ਨੈਟ ਤਾਂ ਦੱਸਦਾ ਨਹੀਂ
ਉਹ ਨਹੀਂ ਪਤਾ ਚਾਹੀਦਾ, ਕੁਛ ਨਹੀਂ ਪਤਾ ਭਾਈ।
ਹੈ। ਬੱਦਲ ਤਾਂ ਨਿਕਲੇ ਤੇ ਅੱਜ ਦੱਖਣ ਜਿਹਾ ਵੀ ਆ ਲਿਆ।
ਦੇਖੋ ਕਿਆ ਬਣਦਾ।
ਹਾਂ, ਦੱਖਣ ਵੀ ਆ ਲਿਆ ਅੱਜ।
ਚਲੋ ਕਾਲੇ ਨੂੰ ਕੱਲ੍ਹ ਨੂੰ ਪਿਆ ਹੋਇਆ ਹੁਣ, ਮੈਂ ਸਵੇਰ ਨੂੰ ਵੱਢਦੇ, ਠੀਕ ਨਹੀਂ ਗੱਲ?
ਹੂੰ
ਉਹ ਪੰਜ ਕਿੱਲੇ ਵੱਢਦੀ ਹੈ, ਜੱਬੀ ਲੇਟ ਹੁੰਦੀ ਫਿਰ, ਠੀਕ ਨਹੀਂ? ਨਾਲੇ ਪੱਕੇ ਪਏ ਜਮਾਂ ਹੀ।
ਉਹ ਉਰਾਂ ਵਾਲੇ ਪੰਜ ਕਿੱਲੇ, ਪਰਾਂ ਵਾਲੇ
ਹਾਂ ਹਾਂ, ਉਹਨਾਂ ਵਾਲੇ ਕਿਹੜੇ
ਪੰਜ ਚਾਰ ਕਿੱਲੇ ਉਹ ਪਰਾਂ ਵਾਲੇ।
ਉਹ ਜਾਂ ਦਸ ਦਿਨ ਸੀ ਵੱਢੂਗੇ, ਉਹਨਾਂ ਨੂੰ ਤਾਂ ਸਪਰੇਅ ਕਰੀ ਗੱਲ, ਉਹ ਦਸ ਦਿਨ ਸੀ ਵੱਢੂਗੇ ਜਾਂ।
ਅੱਛਾ, ਉਹ ਦੇਖਿਆ ਤੇ ਜਾ ਕੇ
ਹਾਂ, ਉਹਨਾਂ ਕੱਲ ਸਪਰੇਅ ਕਰੀ, ਉਹ ਦਸ ਦਿਨ ਸੀ ਵੱਢੂਗੇ, ਆਹ ਕੱਲ੍ਹ ਨੂੰ ਵਢਾ ਦਿੰਦੇ ਬਸ। ਉਹਨਾਂ ਦੇ ਬਾਅਦ ਫਿਰ ਆਉਣੇ ਆਪਣੇ ਉਹ ਆਉਣਾ ਨਿਮਾਣ, ਇੱਕ ਆਉਣਾ ਉਹ ਰੇਤਾ
ਉਹ ਪੰਜ ਕਿੱਲੇ। ਅੱਛਾ, ਕੱਲ੍ਹ ਨੂੰ ਟਰਾਲੇ ਦਾ ਮਹੂਰਤ ਹੋ ਜਾਊਗਾ,
ਕੱਲ੍ਹ ਨੂੰ। ਹਾਂ, ਕੱਲ੍ਹ ਨੂੰ ਮੌਤ ਹੋ ਜਾਵੇ, ਭਰ ਦੇਵੇ ਬਾਬਾ ਜੀ, ਪਤਾ ਨਹੀਂ ਹੁਣ ਝਾੜ ਤਾਂ ਘੱਟੇ ਇੱਧਰ ਤੀਹ ਤੂੰ ਦਾ ਕਿੱਥੇ
ਭਰ ਜੂਗਾ ਨਹੀਂ? ਜੇ ਤੀਹ ਤੀਹ ਦਾ ਤੀਹ ਦਾ ਆ ਗਿਆ ਫਿਰ ਤਾਂ ਭਰ ਜੂਗੇ। ਕਿੰਨੇ ਕੁਆਂਟਲ ਤਾਂ ਪੈ ਜੂਗੇ ਜੀ
ਇਹਦੇ ਮੈਂ ਮੈਂ ਕਹਿੰਦਾ ਮੈਂ ਤੇਰੇ 'ਚ ਜ਼ਿਆਦਾ ਨਹੀਂ, ਇਹਦੇ ਮੈਂ ਇੱਕ ਸੌ ਵੀਹ ਕੁਇੰਟਲ ਧਾਨ ਆਉਣੀ ਚਾਹੀਦੀ ਹੈ ਘੱਟ ਤੇ ਘੱਟ।
ਫਿਰ? ਪੰਜ ਤੀਏ ਪੰਦਰਾਂ, ਚਾਰ
ਪੱਚੀ ਪੱਚੀ, ਹਾਂ ਪੰਜ ਪੱਚੀ ਪੱਚੀ ਕਮਾਉਣੀ ਚਾਹੀਦੀ ਇਹਦੇ ਪਰ, ਟੀਸੀ ਲਾ ਦੇਵੇ ਪੂਰਾ
ਹਾਂ। ਫਿਰ ਜੇ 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 ਡੀਸੀ ਲੱਗ ਗਿਆ ਫਿਰ ਝਾੜ ਹੈਗਾ ਇਹ ਚੌਵੀ ਪੱਚੀ ਝਾੜ ਫਿਰ
ਸਾਫ ਧਾਨ ਹੋਣਾ ਪੱਚੀ ਦਾ। ਹਾਂ, ਜੇ ਬਚ ਗਏ ਫਿਰ ਤੀਹ ਦਾ ਰੱਖ ਲਾ ਫਿਰ ਹੋ,
ਫਿਰ ਤੀਹ ਦਾ ਉੱਪਰ ਚਲ ਗਿਆ। ਹੂੰ ਬਾਕੀ ਤਾਂ ਫਿਰ ਕੰਡਾ ਦੱਸੂਗਾ ਅੱਜ ਕੱਲ੍ਹ ਫਿਰ
ਬਾਕੀ ਦਾ ਕੰਡਾ ਦੱਸੂ। ਬਾਕੀ ਜੀਰੀ ਪਰ ਵੀ ਹੁੰਦਾ ਹੌਲੀ ਭਾਰੀ, ਜੇ ਹੁਣ ਮਸ਼ੀਨ ਜ਼ਿਆਦਾ ਪਟਾਸ ਕੱਢ ਦੇਵੇ ਵਿੱਚ, ਉਹਦਾ ਵੀ ਫਰਕ ਪੈਂਦਾ।
ਜੀ ਦੀ ਹਾਂ ਹੌਲੀ ਭਾਰੀ ਹੁੰਦਾ। ਹਾਂ, ਟਰਾਲਾ ਤਾਂ ਫਿਰ ਵੀ ਭਰੇ ਜਾਣਾ।
ਹੁਣ ਇੱਕ ਟਰੈਲੀ ਇੱਕ ਟਰੈਲੇ ਮਾ ਤਾਂ ਫੂਸ ਮੁੰਡੇ ਆਉਣਾ ਥੋੜਾ ਪੰਜ ਸੱਤ ਪੰਡਾਂ, ਇੱਕ ਮਾ ਤੇ ਥਲੀ ਥੈਲੇ ਹੀ ਨਿਕਲਣਾ ਹੈ ਕਿ ਨਹੀਂ?
ਹਾਂ ਹਾਂ, ਫਰਕ ਆ ਜੀ, ਫਰਕ ਆ।
ਉਹਦਾ ਫਰਕ ਇਹ ਆ ਫਿਰ। ਹਾਂ, ਇੱਕ ਸਾਲ ਹੋਇਆ ਤਾਂ ਆਹੀ ਕੰਮ, ਜਿੰਨੀ ਜੀਰੀ ਲੈ ਕੇ ਜਾਂਦੇ ਤੇ ਉਹਦੇ ਅੱਧੀ ਮੁੜੇ ਹੁੰਦੀ ਪਟਾਸ।
ਹੂੰ
ਇਹਦਾ ਕੋਈ ਪਤਾ ਨਹੀਂ ਸਾਮ ਸਮੇਂ ਦਾ ਵੀ ਝਾੜ ਕਿਹੋ ਜਿਹਾ ਆਉਣਾ ਹੈ ਕਿ ਨਹੀਂ, ਕੋਈ ਪਤਾ ਨਹੀਂ। ਲੱਗ ਜੂ ਕੱਲ੍ਹ ਨੂੰ ਚੱਲ ਪਤਾ। ਹੁਣ ਜੀਰੀ ਆਪਣੀ ਇੱਕ ਨੰਬਰ ਹੈ, ਕੋਈ ਨੀਵਾਂ ਉੱਚਾ ਨਹੀਂ, ਇੱਕ ਚੂਹੇ ਨੇ ਵੱਢਿਆ ਹੋਇਆ ਬਸ। ਨਹੀਂ, ਜੀਰੀ ਇੱਕ ਨੰਬਰ ਆ ਸਾਰੀ। ਉਹ ਚੱਲ ਅੱਧਾ ਬਿੱਗਾ ਵੱਢਤਾ ਹੋਊ ਚੂਹੇ ਨੇ,
ਹੂੰ
ਬਿੱਗਾ ਰੱਖ ਲੈ, ਅੱਧਾ ਬਿੱਗਾ ਹੀ ਰੱਖ ਦੂ, ਅੱਧਾ ਬਿੱਗਾ ਵੱਢਿਆ ਹੋਇਆ ਰੱਖ ਦੂ ਚੂਹੇ ਨੇ, ਤਾਂ ਵੀ ਪੰਜ ਕਿੱਲੇ ਦਾ ਅੱਧਾ ਬਿੱਗਾ ਘੱਟ ਰੱਖ ਲੈ।
ਹੂੰ ਹੂੰ
ਪੱਚੀ ਦੀ ਆ ਜਾਵੇ ਬਹੁਤ ਹੈ ਯਾਰ, ਜੇ ਪੱਚੀ ਜੇ ਪੱਚੀ ਦੇ ਥੱਲੇ ਆ ਗਈ ਫੇਰ ਜੇ ਤਾਂ ਡਾਊਨ ਹੈ ਕੰਮ ਫਿਰ, ਜੇ ਪੱਚੀ ਦੀ ਵੀ ਆ ਜਾਵੇ ਤਾਂ ਵੀ ਠੀਕ ਹੈ।
ਪੱਚੀ ਬਰੇ ਹਿਸਾਬ ਕਿਤਾਬ ਹੋਣਾ, ਪੱਚੀ ਤੇ ਘੱਟ ਦਾ ਫਿਰ ਔਖਾ ਹੀ ਆ ਫਿਰ, ਪੱਚੀ ਤੇ ਘੱਟ ਤਾਂ ਫਿਰ ਔਖਾ।
ਹਾਂ, ਅਸੀਂ ਤਾਂ ਕਹਿੰਦੇ ਪੱਚੀ ਦੀ ਆ ਜਾਵੇ ਹੈਂ, ਉਹੀ ਗੱਲ ਹੈ ਬਸ।
ਪੱਜਾ ਜੋ ਆ ਗਿਆ ਰੱਬ ਦਾ ਘਵਾਣਾ, ਠੀਕ ਹੈ, ਉਹਦਾ ਮੰਨਣਾ ਹੀ ਪੈਣਾ ਐਟ the and ਫਿਰ।
ਉਹ ਤਾਂ ਇਹ ਉਹ ਹੈ, ਉਹਦਾ ਜੀ ਹੋਰ ਉਹਦਾ ਮਹਾਰਾਜ ਨੇ ਜਿਹੜਾ ਦੇਣਾ ਉਹੀ ਦੇਣਾ ਹੈ। ਆਹ ਇਹ ਨਾਤਾ ਵੀ ਨਹੀਂ ਮੈਂ ਤਾਂ ਹੁਣ ਮੱਛਰ ਦੰਦੀਆਂ ਫੜਦਾ, ਲੱਛੀ ਲਹੂ ਪੀਂਦਾ ਮੱਛਰ।
ਮੇਰੇ ਵਿੱਚ ਮੈਚ ਉਧਰ ਦਾ ਗਰਾਊਂਡ 'ਚ ਤਾਂ
ਅੱਛਾ, ਹਾਂ,
ਮੈਸਾਂ ਇੱਕ ਦੋ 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 ਮੈਸਾਂ ਇੱਕ ਗੈਂ, ਇੱਕ ਹੋਰ ਤੇ ਛੋਟੀ ਜਿਹੀ ਗੈਂ ਦੂਈ ਜਮੀ ਛੋਟੀ ਦੀ, ਇੱਕ ਹੋਰ ਨਹੀਂ ਇੱਕ ਲਾਲ।
ਤਿੰਨ ਹੈ, ਇੱਕ ਗਾਂ ਹੈ। ਕਿਹੜੀ ਨਹੀਂ ਲਾਲ ਤੀ, ਉਹਦਾ ਬੜੀ ਦੀ, ਉਹਦਾ ਦੇਤੀ ਦੀ ਲੈ ਕੇ ਗੁੱਜਰ ਕਹਿੰਦੇ ਅਸੀਂ ਇਲਾਜ ਕਰਾਉਂਦੇ ਇਹਦਾ ਹੈ।
ਹਾਂ ਲਾਲ, ਹਾਂ।
ਉਹ ਗਾਂ ਦਾ ਆਹੀ ਭੈੜ ਆ, ਮੈਸਾਂ ਦਾ ਵੀ ਇਹੀ ਭੈੜ ਆ। ਜਿੱਦਾਂ ਸਾਲੀਆਂ ਅਫਰੋਜ ਹੋ ਜਾਂਦੇ ਫਿਰ ਕੰਮ ਖਰਾਬ ਹੁੰਦਾ ਇਹਨਾਂ ਦਾ। ਫੇਰ ਜੀ ਕਰਦਾ ਡੰਗਰ ਰੱਖਣੇ ਨੂੰ, ਜੇ ਸਾਲੇ ਦੋ ਸਾਲ ਡੰਗਰ ਕੱਖ ਖਲਾਈ ਜਾਣੇ, ਕਿਸੇ ਕੰਢੇ ਲੱਗਣਾ ਨਹੀਂ ਹੈਗਾ, ਹੈ ਕਿ ਨਹੀਂ?
ਹੂੰ
ਦੁੱਧ ਪੀਣਾ ਕਿਹੜੇ ਖਾ ਲਈ ਹੈ, ਬਹੁਤ ਔਖਾ ਜੇ ਪਿਓਰ ਦੁੱਧ ਪੀਣਾ ਹੈ, ਹੈ ਕਿ ਨਹੀਂ?
ਚੱਲ ਕੱਦੇ ਸੌਂਦੇ ਤੇ ਇੱਕ ਰਹਿ ਗਈ ਸੁਣੇ ਵਾਲੀ ਹੁਣ,
ਅੱਛਾ।
ਇੱਕ ਰਹਿ ਗਈ ਆ ਬਬਲੀ। ਇਹਦੇ ਮਗਰ ਤਾਂ ਮੈਂ ਗਾਹਕ ਵੀ ਲਾਏ ਤੇ ਨੇ ਅੱਜ ਜਦ ਦਾਣਾ ਪਾਣੀ ਮੇਰੇ ਕੋਲੇ ਚਾਹੀਦਾ, ਇਹਦੇ ਗਾਹਕ ਵੀ ਲਾ ਲਏ ਮੈਂ ਵੀ ਜੇ ਕੋਈ ਅੱਜ ਵਿਕੇ ਜਾਵੇ, ਹੈ ਕਿ ਨਹੀਂ?
ਅੱਛਾ।
ਦੋ ਕੁ ਡੰਗਰੇ ਪੁੱਗਦੇ ਆ ਯਾਰ। ਹੁਣ ਖੇਤੀ ਨਾਲ ਬੰਦਾ ਰੱਖ ਨਹੀਂ ਰੱਖਣਾ ਨਹੀਂ ਹੈਗਾ, ਤੇ ਸੀਜ਼ਨ ਮਾ ਰੱਖ ਹੁੰਦਾ ਬੰਦਾ, ਫਿਰ ਜੇ ਡੰਗਰ ਆ ਯਾਰ ਫਿਰ ਬੰਦਾ ਰੱਖਣਾ ਪੈਣਾ, ਫਿਰ ਖੇਤੀ ਤਾਂ ਖੇਤੀ ਹੋਊਗੀ ਆ, ਡੰਗਰੇ ਰੱਖੂਗੇ, ਹੈ ਕਿ ਨਹੀਂ? ਇਹੀ ਇੱਕ ਅੱਧੀ ਮੈਂਸ ਵਿੱਚ ਆਈ ਜਾਂਦੇ ਬਸ, ਇੱਕ ਅੱਧੀ ਮੈਂਸ ਹੋਵੇ ਨਾ ਵਿੱਚੇ ਪਈ ਜਾਂਦੇ ਕੱਖ ਨੂੰ। ਉੱਪਰਾ ਕਰਦੀ ਹੈ
ਮੇਰਾ ਆਹ ਦੇ ਤੂੰ ਤਾਂ ਛੋਟੀ ਜਿਹੀ।
ਹੈਂ। ਦੇਖ ਤੂੰ, ਇਹਦੀ ਮਾਂ ਕਾਲੀ ਹੈ, ਡੱਬੀ ਪਈ ਹੈ, ਹੈ ਡੱਬੀ ਪਈ ਹੈ।
ਹੂੰ। ਹੋਰ
ਇਹਦੇ ਪੂੰਛ ਪਰ ਵੀ ਫੁੱਲ ਹੈ, ਮੱਥੇ 'ਤੇ ਵੀ ਫੁੱਲ ਹੈ। ਅੱਛਾ ਇੱਕ ਉਰੇ ਫੁੱਲ ਹੈ ਇੱਥੇ, ਆਹ ਆਹ ਉਰੇ ਹੈ ਬਲੂੰਗੜੀ ਜੀ ਉਹ ਹੈ। ਪਰ ਇਹ ਜੀ ਮਾਂ ਦਾ ਕੱਦ ਕਾਠ ਹੋ ਜੀ ਹੁਣ ਕਹਿੰਦਾ ਇਹ ਜੀ ਕੋਕੋ ਹੋ ਜੇ ਕੋਕੋ ਦੇ ਬੱਚੇ
ਕੱਦ ਕਾਠ ਦਾ ਇੰਨੇ ਰਹਿਣਾ ਇਹਦਾ।
ਹੈ ਕਿ ਨਹੀਂ? ਕੱਦ ਕਾਠ ਉਹਦਾ ਵੀ ਘੱਟ ਆ, ਇਹਦਾ ਵੀ ਘੱਟੇ ਲੱਗਣਾ ਲੱਗਦਾ ਮੈਨੂੰ ਵੀ ਘੱਟੇ ਰਹੂਗਾ, ਪਰ ਉਹ ਆਪਣੀ ਮਾਂ ਬਣੀ ਗਈ ਇਹ
ਰੰਗ ਉਹ ਪਾਸੇ ਗਿਆ।
ਹੈ। ਰੰਗ ਨਹੀਂ ਹੈਗਾ ਉਹਦੇ, ਉਹ ਕਾਲੀ ਹੈ ਪਿਓਰ, ਉਹਦੇ ਫੁੱਲ ਫਲ ਕਿਤੇ ਨਹੀਂ ਹੈਗਾ, ਦੇਖ ਲੈ।
ਹੂੰ। ਇਹਦੇ ਫੁੱਲ ਆ ਗਿਆ ਫਿਰ।
ਇਹਦੇ ਫੁੱਲ ਤਿੰਨ ਚਾਰ ਜਗ੍ਹਾ ਆ ਗਏ, ਤਿੰਨ ਚਾਰ ਜਗ੍ਹਾ। ਆਹ ਵੀ ਫੁੱਲ ਹੈ ਇਹਦੇ, ਪੂੰਛ ਪਰ ਵੀ ਫੁੱਲ ਹੈ, ਮੱਥੇ 'ਚ ਫੁੱਲ ਹੈ। ਇਹ ਅੱਛਾ ਜੀ, ਆਹ ਵੀ ਨਾ ਚਿੱਟਾ ਚਿੱਟਾ ਥੱਲੇ ਸਾਰੀ, ਆਹ ਆਹ ਵੀ ਫੁੱਲ ਹੈ। ਇਹ ਬਲੈਤੀ ਜਿਹੀ ਲੱਗਦੀ ਮੈਨੂੰ।
ਆਹ ਰੱਸਾ ਉਹਨੂੰ ਪਾਇਆ ਵਾ,
ਇਹਨੂੰ ਪਾਇਆ ਬੰਨੀ ਵੀ ਹੈ ਨਾ ਹਰਦੀ ਵਾਲਾ ਇਹਨੂੰ ਲੱਤ ਨੂੰ ਨਹੀਂ ਪਾਇਆ, ਗਲ ਨੂੰ ਪਾਇਆ।
ਲ- ਲਾਤ ਨੂੰ ਪਾਇਆ ਵਾ।
ਹੁਣ ਖੜੀ ਆ ਹਲੇ, ਇੱਧਰ ਟੱਪੇ ਹੀ ਹੋਣੀ ਤਾਂ ਖੜੀ ਹੈ ਕਈ, ਇਹ ਟਿਕਦੀ ਹੈ ਹਨਾ। ਹਾਂ ਹਲੇ ਚਾਰ ਪੰਜ ਦਿਨ ਦਾ ਮੂੰਹ ਲੱਗਣ ਲੱਗਣਾ ਇਹਨੇ, ਹੈਨਾ।
ਹੂੰ।
ਹੂੰ ਦੁੱਧ ਦੁੱਧ ਪੀਊਗੀ ਆਪਣੀ ਮਾਂ ਦਾ, ਫਿਰ ਇਹਨੇ ਮੜ ਜੀ ਕੰਡੇ ਪਰ ਹੋਣਾ ਹੈ। ਹੈ ਹੁਣ ਚੋਂਗਾ ਨਹੀਂ, ਚੰਗਾ ਕੇ ਚੋ ਦੇਣੀ ਹੁਣ, ਨਾਲੇ ਇਹਨੂੰ ਦੁੱਧ ਪਿਲਾ ਦੇਣਾ, ਨਾਲੇ ਚੋ ਲੂੰਗੇ, ਹੋਰ ਕਾ ਕਰਨਾ, ਠੀਕ ਨਹੀਂ?
ਹੂੰ।
ਉਧਰ ਉਹਦਾ ਚੁੰਗ ਕੇ ਆਪਣਾ ਲੇਟਦਾ ਪੂਰਾ ਪੂਰਾ ਲੇਟਦਾ ਮਸਤੀ ਚ ਹੈ। ਇਹਦਾ ਆਪਣਾ ਚੁੰਗ ਕੇ ਮਿਲਾ ਸੌ ਜਾਣੇ ਨਾ ਚੁੱਪ ਕਰਕੇ। ਰਾਂਝਾ ਵੀ ਕਾਲਾ ਹੀ ਜਮੀ ਆਪਣੀ, ਉਹ ਵੀ ਆਪਣੀ ਮਾਂ ਪਰੇ ਹੈ। ਖਾਸੀ ਜਿਹੜੀ ਆਉਣ ਲੱਗ ਗਈ ਅੱਗੇ ਮੰਡੀਆਂ 'ਚ ਨਾ ਚੱਲੇ ਪਿਆ ਆ ਗਈ ਜਿਕਣਾ ਛੱਬੀ ਛੁੱਬੀ ਖਾਸੀ ਜਾਣ ਲੱਗ ਗਈਆਂ।
ਹਾਂ, ਚੱਲ ਪਿਆ ਕੰਮ ਤਾਂ। ਉਹ ਚੱਲਣਾ ਹੀ ਆ ਹੁਣ।
ਇੱਕ ਜਿਹੜੀ ਹਾਈਬ੍ਰਿਡ ਹੈ, ਕੋਈ ਹੋਰ ਬੀਜ ਆ, ਉਹ ਵੀ ਪੱਕ ਗਏ, ਜਿਹਨੇ ਲਾਏ ਵੇ ਮਾੜੇ ਮੋਟੇ, ਉਹ ਵੀ ਪੱਕ ਗਏ।
ਹੂੰ।
ਉਹ ਕਰਦੀ ਹੈ, ਸਿਰ ਲਾਉਂਦੀ ਹੈ ਮਨੀ ਖੇਡਣਾ।
ਗੁੱਸੇ ਜਾ
ਹੈ ਕੌੜ ਬਹੁਤ ਹੁੰਦੀ ਆ ਇਹ।
ਇਹਦਾ ਨਿਆਣਾ ਛੇੜਦਾ, ਗੁੱਸੇ ਚ ਨਾ ਕਰ, ਕੌੜ ਦਾ ਹੋ ਜਾਂਦੀ।
ਹੂੰ ਕੌੜ ਹੁੰਦੀ ਹੈ ਯਾਦ ਇਹ। ਇਹ ਜਿਹੜੀ ਬਲੈਕ ਹੀ ਆ ਉਹ ਦੂਈ ਹੈ ਲੋਟਾ, ਇਹ ਜਰਸੀ ਜੀ ਦੂਈ ਚ ਆ ਗਈ ਇਹ।
ਅੱਛਾ,
ਜਰਸੀ ਵੀ ਥੋੜੀ ਹੋਰ ਹੀ ਹੈ, ਪਹਾੜੀ ਜੀ, ਪਹਾੜੀ ਜੀ ਆ ਪਹਾੜੀ।
ਜਰਸੀ ਕਾਹਨੂੰ ਇਹ ਹੋ ਗਈ? ਹਾਂ ਬੈ ਹੈ ਠੀਕ ਹੈ, ਇਹ ਜੂਗਾ।
ਹੁਣ ਤੂੰ ਐਂ ਹਿਸਾਬ ਲਾ ਲਾ ਵੀ ਇਹ ਜੇ ਬਲੈਟੀ ਲੈਂਦੀ ਸੱਤ ਅੱਠ ਕਿਲੋ ਦੁੱਧ ਤਾਂ ਜਾਂਦਾ ਇਹਦੇ ਥੱਲੇ।
ਅੱਛਾ।
ਬਲੈਟੀ ਲੈਂਦੀ ਸੀ ਜੇ ਸਾਲੇ ਸੱਤ ਅੱਠ ਅੱਠ ਨੌ ਕਿਲੋ ਦੇਗੀ ਥੋੜਾ ਹੋ, ਨਾਲੇ ਇੱਕ ਇੰਨੇ ਕੱਖਾਂ ਨਾਲ ਰੱਜ ਜਾਂਦੀ ਹੈ ਬਸ, ਇੰਨੇ ਕੁ ਛੱਡਦੇ ਹੈ।
ਹੂੰ। ਆਹੋ, ਅਫੋਰਡ ਅਫੋਰਡ ਨੂੰ ਸਲਾਮਾ ਲੈਣੀ ਦੀ, ਅਫੋਰਡ ਇਹਨੂੰ ਵੀ ਸਲਫ ਦੇਣੀ ਸੀ ਫੋਰਡ ਨੂੰ।
ਕਿ ਫੋੜ ਕਾਹਨੂੰ ਉਹ ਅੰਦਰ ਬਾੜਨਾ ਉਹ ਵੀ, ਉਹ ਕੱਲ ਸਾਫ ਕਰਿਆ ਇਹਨੂੰ ਚੱਕਿਆ ਉੱਥੇ ਤੇ ਉੱਧਰ ਬਾੜਨਾ ਉਹ ਵੀ ਉੱਥੇ ਪਰਲੇ ਪਾਸੇ।
ਹੂੰ। ਚਲੋ ਭਾਈ ਚੱਲਦੇ ਫਿਰ, ਇਹ ਤਾਂ ਹੋ ਗਿਆ।
ਨਹੀਂ ਜਾਊਗਾ ਉਹਨੇ ਦਾ ਹੋ ਗਿਆ। ਹੂੰ
ਚੱਲ ਅੱਜ ਇੰਨੀ ਕੀ ਬਾਈ ਵੀਡੀਓ ਬਾਕੀ।
ਹਾਂ ਲੱਠ ਭੱਜ ਗਏ
ਹੂੰ। ਇੱਕ ਟਰੈਕਟਰ ਵਾਲਾ ਕਿਆ ਸੀਨ ਹੋਇਆ ਵਾ ਹੁੰਦਾ ਉਹਦਾ
ਹੈ ਕਿਹਦਾ
ਆਪਣਾ ਗੁਲਾਬ ਦਾ
ਉਹ ਯਾਰ ਉਹਦਾ
ਟਰੈਕਟਰ ਦਾ ਕਹਿੰਦਾ ਕੁਛ, ਕਹਿੰਦਾ ਬਈ ਬੰਦਾ ਕਹਿੰਦਾ ਪੈਸੇ ਪੂਸੇ ਨੂੰ ਕਹੀ ਜਾਂਦਾ।
ਹੱਥ ਵੀ ਨੂੰ ਪਤਾ ਵੀ ਉੱਧਰ ਹੈ।
ਮੈਂ ਕਿਹਾ ਮੈਂ ਵੀਡੀਓ ਬਣਾ ਕੇ ਵੀਡੀਓ ਭੇਜ ਦੇ, ਸ਼ਾਇਦ ਦੇਖ ਦੇਖਦਾ ਬਈ ਹੋਈ ਜੇ ਬਈ ਤੇ ਬਾਅਦ ਮੈਂ ਵੀਡੀਓ ਪਾ ਦਿੰਦਾ ਉਹ ਵਾਲੀ, ਦੇਖ ਲਿਓ।
ਹਾਂ ਭੇਜੀ ਆ ਉਹਨੇ, ਭੇਜੀ ਆ। ਨਾ ਨਾ ਠੀਕ ਆ ਭਾਈ, ਸਹੀ ਆਈ ਤਾਂ ਸਹੀ ਆਈ, ਜੋ ਕਹੇ ਬੰਦਾ ਝੂਠ ਬੋਲ ਕੇ ਮੈਨੂੰ ਪੈਸੇ ਨਹੀਂ ਦਿੱਤੇ, ਕੋਈ ਵੀ ਹੈ ਚਲੇ, ਹੈ ਕਿ ਨਹੀਂ?
ਹੂੰ। ਆ ਚਲੋ ਕੋਈ ਵੀ ਆ ਅੱਛਾ ਪੱਕਾ ਵੀ ਵੀਡੀਓ ਮੈਂ ਇਹਦੇ ਬਾਅਦ ਵੀਡੀਓ ਪਾ ਦੇਣੀ ਉਹ ਵਾਲੀ।
ਆ ਭਾਈ ਉਹਦੇ ਨਾਲ ਗੱਲ ਕਰ ਲਈ ਆਏ ਨਾਲ, ਠੀਕ ਨਹੀਂ ਗੱਲ?
ਹਾਂ ਗੱਲ ਕਰ ਲਿਓ ਭਾਈ ਵੀ ਜੋ ਸੱਚ ਪੱਕਾ ਆਪਣਾ ਦੇਖ ਲਿਓ।
ਨਾ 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 ਠੀਕ ਹੈ, ਆਏ ਜਾਣਾ ਉਹਨੇ, ਗੇੜਾ ਮਾਰੇ ਤਾਂ ਸਾਲ ਮਨ ਇੱਕ ਵਾਰੀ, ਹੈ ਕਿ ਨਹੀਂ?
ਹਾਂ ਹਾਂ ਹੂੰ ਹੂੰ।
ਹਾਂ
ਵੀ ਭਾਈ ਵੀਡੀਓ ਦੇਖ ਲਿਓ ਗਾਹਾਂ, ਮੈਂ ਗੁਲਾਬ ਦੀ ਪਾ ਦੇਣੀ ਵੀ ਕਿਆ ਕਹਿੰਦਾ ਉਹ, ਵੀ ਕਿਹੜਾ ਪੈਸੇ ਪੂਸੇ ਦਾ ਰੌਲਾ ਟਰੈਕਟਰ ਵਾਲੇ ਨਾਲ, ਵੀ ਉਹ ਆਪਣਾ ਦੇਖ ਲਓਗੇ।
ਹਾਂ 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 ਠੀਕ ਹੈ ਜੀ।
ਚਲੋ ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਗੱਲ ਕਰਨੀ ਸੀਗੀ, ਆਪਾਂ ਟਰੈਕਟਰ ਲਿਆਂਦਾ ਸੀਗਾ ਛੱਤੀ ਸੌ ਫੋਰਡ ਸੰਗਰੂਰ ਤੋਂ ਬਿਕਰਮ ਬਾਈ ਕੋਲੋਂ। ਤੇ ਗੱਲ ਇਹ ਹੈਗੀ ਬਈ ਉਹ ਬਾਈ ਵੀਡੀਓ ਪਾਈ ਜਾਂਦਾ ਕਿ ਮੇਰੇ ਪੈਸੇ ਮਾਰ ਲੈ, ਸੱਠ ਹਜ਼ਾਰ ਰੁਪਈਆ ਮਾਰ ਲਿਆ, ਇਉਂ ਕਰ ਲਿਆ ਤੇ ਜਿਉਂ ਕਰ ਲਿਆ। ਦੋ ਚਾਂਸ ਮੈਂ ਪਹਿਲਾਂ ਦਿੱਤੇ, ਹੁਣ ਤੀਜਾ ਚਾਂਸ ਹੋ ਗਿਆ। ਤੀਜੀ ਵਾਰੀ ਜਦੋਂ ਹੁਣ ਬਾਈ ਨੇ ਵੀਡੀਓ ਪਾਈ ਤਾਂ ਮੈਨੂੰ ਮਜਬੂਰਨ ਤੌਰ ਤੇ ਵੀਡੀਓ ਤਿੰਨ ਸਾਲ ਬਾਅਦ ਪਾਉਣੀ ਪਈ। ਮੈਂ ਕੋਈ ਵੀਡੀਓ ਨਹੀਂ ਪਾਈ ਤੇ ਪਹਿਲਾਂ ਕੋਈ ਵੀਡੀਓ ਨਹੀਂ ਪਾਈ। ਤੇ ਇਹ ਵੀਰਾ ਨਾ ਕਹਿੰਦਾ ਵੀ ਮੇਰਾ ਜਿਹੜਾ ਸੱਠ ਹਜ਼ਾਰ ਰੁਪਈਆ ਮਾਰ ਲਿਆ, ਐਉਂ ਕਰਤੀ ਤੇ ਸ਼ਰਾਬ ਪੀ ਕੇ ਟਰੈਕਟਰ ਚਲਾਇਆ। ਬਾਈ ਗੱਲ ਸੀਗੀ ਇਹ, ਟਰੈਕਟਰ ਇਹਨੇ ਵੀਰੇ ਨੇ ਡਿਲੀਵਰ ਕੀਤਾ ਤੇ ਅਸੀਂ ਜਦੋਂ ਟਰੈਕਟਰ ਚਲਾਇਆ ਤਾਂ ਉਹਨੇ ਅੱਧੇ ਘੰਟੇ ਦੇ ਵਿੱਚ ਵਿੱਚ ਗੇਅਰ ਬਾਕਸ ਭੰਨ ਦਿੱਤਾ। ਤੇ ਆਪਣੇ ਕੋਲ ਬਾਈ ਹੈਗੇ ਪੰਜ ਟਰੈਕਟਰ ਹੁਣ ਇਸ ਵੇਲੇ, ਉਸ ਵੇਲੇ ਚਾਰ ਟਰੈਕਟਰ ਸੀਗੇ, YouTube video ਦੇ ਉੱਤੇ ਹੈਗੇ ਚਾਰ, ਹੁਣ ਇਸ ਵੇਲੇ ਪੰਜ ਆ। ਆਪਾਂ ਜ਼ਿਮੀਂਦਾਰ ਬੰਦੇ ਆ, ਆਪਾਂ ਨੂੰ ਪਤਾ ਟਰੈਕਟਰ ਕਿੱਦਾਂ ਚੱਲਦੇ, ਕੀ ਕਰਨਾ ਕੀ ਨਹੀਂ ਕਰਨਾ। ਤੇ ਜਦੋਂ ਟਰੈਕਟਰ ਚਲਾਇਆ ਤੇ ਉਹਦੇ ਉਹਨੇ ਭੰਨ ਦਿੱਤਾ ਗੇਅਰ ਬਾਕਸ। ਤੇ ਜਦੋਂ ਗੇਅਰ ਬਾਕਸ ਭੰਨਿਆ ਤੇ ਵੀਰੇ ਨੂੰ ਪੁੱਛਿਆ ਹੁਣ ਕੀ ਕਰਨਾ, ਇਹ ਕਹਿੰਦਾ ਵੀ ਜਦੋਂ ਇਹ ਉਲਾਮਾ ਲਾਉਂਦਾ ਵੀ ਸ਼ਰਾਬ ਪੀ ਕੇ ਭੰਨਿਆ। ਜੇ ਸ਼ਰਾਬ ਪੀ ਕੇ ਭੰਨਿਆ ਹੁੰਦਾ ਤਾਂ ਅੱਠ ਸੌ ਪਚਵੰਜਾ ਟਰੈਕਟਰ ਵੀ ਨਾਲ ਚੱਲਦਾ ਸੀ, ਉਹਦਾ ਵੀ ਨਾਲ ਹੀ ਭੱਜਣਾ ਸੀ। ਜੇ ਸਾਰਿਆਂ ਨੇ ਪੀਤੀ ਸੀ, ਸਾਰੇ ਚਲਾਉਂਦੇ ਸੀ, ਜੋ ਵੀ ਸੀ, ਅੱਠ ਸੌ ਪਚਵੰਜਾ ਦਾ ਵੀ ਭੱਜਣਾ ਸੀ। ਉਹਦੇ ਪਿੱਛੇ ਅੱਠ ਫੁੱਟਾ ਰੋਟਾਵੇਟਰ ਸੀ, ਇਹਦੇ ਪਿੱਛੇ ਗਿਆਰਾਂ ਹਾਲ ਸੀਗੇ। ਤੇ ਜੇ ਅਸੀਂ ਗੇਅਰ ਬਾਕਸ ਜਾਣ ਕੇ ਭੰਨਿਆ ਹੁੰਦਾ ਤਾਂ ਵੀ ਪਤਾ ਲੱਗ ਜਾਣਾ ਵੀ ਜਾਣ ਕੇ ਭੰਨਿਆ। ਫਿਰ ਵੀਰੇ ਨੂੰ ਪੁੱਛਿਆ ਵੀ ਇਹਦਾ ਹੱਲ ਕੀ ਆ? ਵੀਰਾ ਕਹਿੰਦਾ ਵੀ ਜੇ ਹੁਣ ਸੰਗਰੂਰ ਨੂੰ ਲਗਾਇਆ ਦਸ ਹਜ਼ਾਰ ਰੁਪਈਆ ਜਾਣ ਦਾ ਲੱਗਣਾ, ਦਸ ਹਜ਼ਾਰ ਆਉਣ ਦਾ ਲੱਗਣਾ, ਤੇ ਵੀ ਬੈਟਰ ਹੈ ਤੁਸੀਂ ਇੱਥੇ ਬਣਾ ਲਓ। ਮੈਂ ਇਹਦਾ ਸੱਠ ਹਜ਼ਾਰ ਰੁਪਈਆ ਦੇਣਾ ਸੀ ਤੇ ਇਹ ਮੇਰੇ ਨਾਲ ਐਗਰੀ ਹੋਇਆ, ਬਹਿ ਕੇ ਟੇਬਲ ਤੇ ਐਗਰੀ ਹੋਇਆ ਕਿ ਤੂੰ ਟਰੈਕਟਰ ਬਣਾ ਲਾ ਇੱਥੋਂ ਲੋਕਲ, ਤੇ ਜੇ ਵਾਧਾ ਘਾਟਾ ਹੋਇਆ ਆਪਾਂ ਕਰ ਲਵਾਂਗੇ। ਤੇ ਮੈਨੂੰ ਕੋਈ ਮਨ ਚਿੱਤਰ ਗੱਲ ਨਹੀਂ ਸੀ ਤੇ ਆਪਾਂ ਬਣਾ ਲਿਆ ਟਰੈਕਟਰ ਉੱਥੋਂ ਲੋਕਲ। ਇਹ ਤੀਜੇ ਦਿਨ ਆਇਆ ਵੀ, ਇਹ ਸਾਰੀਆਂ ਗਰਾਰੀਆਂ ਦੇਸੀ, ਲਿੰਕਾਂ ਦੋਨੇ ਲਿੰਕਾਂ ਦੇਸੀ, ਦੋਨੇ ਹੀ ਜੈਕ ਦੇਸੀ, ਵਿੱਚੋਂ ਗਰਾਰੀਆਂ ਕੁਆੜੀਆਂ ਦੇ ਉਹ ਲਿਆ ਕੇ ਪਾਈਆਂ ਜਿਹੜੀਆਂ ਉਹ ਕੱਢੀਆਂ, ਟੁੱਟੇ ਬੈਰਿੰਗ ਜਿਹੜੇ ਕੋਈ ਮਾਰਕਾ ਨਹੀਂ, ਕੋਈ ਕੁਛ ਨਹੀਂ, ਈ ਟੁੱਪਦਾ ਜਾਂ ਕੁਛ ਵੀ। ਤੇ ਜੋ ਗੇਅਰ ਬਾਕਸ ਸਾਰਾ ਖਿਲ ਖਿਲ ਰਿਹਾ ਸੀਗਾ, ਮੈਂ ਟਰੈਕਟਰ ਦੀ ਵੀਡੀਓ ਵੀ ਵਿੱਚ ਉਹਦੇ ਕਾਰਨ ਪਾਉਂਗਾ ਉਹ। ਤੇ ਦੂਜੀ ਗੱਲ ਇਹ ਵੀ ਇਹ ਮੰਨਿਆ ਵੀ ਤੁਸੀਂ ਆਪਣਾ ਬਣਾ ਲਓ, ਫੇਰ ਸਾਨੂੰ ਐਫੀਡੇਵਿਟ ਵੀ ਲਿਖ ਕੇ ਦੇ ਕੇ ਗਿਆ, ਸਾਰਾ ਕੁਝ ਕਰਕੇ ਦੇ ਗਿਆ, ਐਗਰੀ ਹੋ ਕੇ ਗਿਆ। ਤੇ ਜੇ ਬਾਈ ਅਸੀਂ ਕੋਈ ਹੇਰਾਫੇਰੀ ਕਰਨੀ ਹੁੰਦੀ ਜਾਂ ਕੁਝ ਵੀ ਕਰਨਾ ਹੁੰਦਾ, ਅਸੀਂ ਇਹਦਾ ਪੈਸੇ ਸੱਠ ਹਜ਼ਾਰ ਥੋੜ੍ਹੀ ਮਾਰਨਾ ਸੀਗਾ। ਜੇ ਹੁਣ ਇਹਦਾ ਸੱਠ ਹਜ਼ਾਰ ਕਹਿੰਦਾ ਮੇਰਾ ਪੈਸੇ ਮਾਰੇ ਆ, ਮੈਂ ਉਹਦਾ ਸੱਠ ਦੀ ਬਜਾਏ ਇੱਕ ਸੌ ਵੀਹ, ਇੱਕ ਲੱਖ ਵੀਹ ਹਜ਼ਾਰ ਰੁਪਈਆ ਜਿਹੜੇ ਗੁਰਦੁਆਰੇ ਡੋਰੀਆਂ ਬੰਨੀਆਂ ਨੇ, ਟਰੈਕਟਰ ਉੱਥੇ ਪ੍ਰਸ਼ਾਦ ਵੀ ਚੜਾਇਆ, ਉੱਥੋਂ ਟਰੈਕਟਰ ਲਿਆ, ਮੇਰੇ ਪੰਜ ਬੰਦੇ ਮੇਰੇ ਜਾਣਗੇ, ਪੰਜ ਬੰਦੇ ਇਹਦੇ ਆ ਜਾਣ, ਉੱਥੋਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਚੱਕ ਕੇ ਲੈ ਜਾਵੇ, ਆਪਾਂ ਨੂੰ ਕੋਈ ਮਾਈਂਡ ਨਹੀਂ ਹੈਗਾ। ਤੇ ਬਾਕੀ ਗੱਲ ਇਹ ਵੀ ਆਪਾਂ ਕੋਈ ਹੇਰਾਫੇਰੀ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਇਹ ਟਰੈਕਟਰ ਦੇ ਵਿੱਚ ਸਮਾਨ ਪਾਉਂਦੇ ਆ, ਜਿੱਦਾਂ ਹਾਥੀ ਦੇ ਦੰਦ ਖਾਣੇ ਵਾਲੇ ਹੋਰ ਤੇ ਦਿਖਾਣੇ ਵਾਲੇ ਹੋਰ। ਮੈਂ ਹੁਣ ਕੁਛ ਕਹਿਣਾ ਨਹੀਂ ਚਾਹੁੰਦਾ। ਪੋਚਾ ਜ਼ਿਆਦਾ ਲਾਉਂਦੇ ਬਿਊਟੀ ਪਾਰਲਰ ਵਾਂਗਰ ਤੇ ਵਿੱਚ ਘੱਟ ਕੁਛ ਪਾਉਂਦੇ ਆ, ਤੇ ਇਸ ਕਰਕੇ ਟਰੈਕਟਰ ਦਾ ਗੇਅਰ ਬਾਕਸ ਟੁੱਟਾ। ਤੇ ਬਾਕੀ ਟਰੈਕਟਰ ਗਰਮ ਵੀ ਹੁੰਦਾ ਸੀਗਾ। ਤੇ ਜੇ ਕੋਈ ਹੋਰ ਗੱਲਬਾਤ ਮੁੜ ਕੇ ਦੁਬਾਰਾ ਵੀਡੀਓ ਪਾਈ ਫਿਰ ਬਾਕੀ ਦਾ ਵੀ ਦੱਸੂਗਾ ਤੁਹਾਨੂੰ। ਇੰਨੇ ਚ ਮਾਫੀ, thank you.